ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਲੋਕਾਂ ਨੂੰ ਨਸ਼ਾ ਪ੍ਰਤੀ ਜਾਗਰੂਕ ਕਰਨ ਦੇ ਲਈ ਬਸੇ ਪਠਾਨਾ ਪੁਲਿਸ ਵੱਲੋਂ ਵਾਲੀਬਾਲ ਅਤੇ ਫੁੱਟਬਾਲ ਦੇ ਮੁਕਾਬਲੇ ਕਰਵਾਏਗੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਬਸੇ ਪਠਾਨਾ ਰਾਜਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਜਾਗਰੂਕ ਕਰਨ ਦੇ ਲਈ ਫੁੱਟਬਾਲ ਅਤੇ ਵਾਲੀਬਾਲ ਦੇ ਮੈਚ ਕਰਵਾਏ ਗਏ ਹਾਂਜੀ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਵੱਲੋਂ ਯੋਧ ਨਸ਼ੇ ਵਿਰੁੱਧ ਜੜੀ ਮੁਹਿੰਮ ਚਲਾਈ ਗਈ ਹੈ। ਉਹਦੇ ਤਹਿਤ ਜਿੱਥੇ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕਰ ਰਹੇ ਹਾਂ। ਉੱਥੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਤੇ ਨਸ਼ੇ ਤੋਂ ਦੂਰ ਰੱਖਣ ਲਈ ਅਸੀਂ ਕਿੱਡਾਂ ਦਾ ਆਯੋਜਨ ਕੀਤਾ। ਜਿਹਦੇ ਤਹਿਤ ਸਰਕਲ ਬੱਸੀ ਪਠਾਣਾ ਵਿਖੇ ਸ਼੍ਰੀਮਾਨ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਅਗਵਾਈ ਹੇਠ ਸਰਕਲ ਬੱਸੀ ਪਠਾਣਾ ਵਿਖੇ ਮੇਰੇ ਵੱਲੋਂ ਮੇਰੇ ਐਸਚਓ ਅਸੀਂ ਐਸਚਓ ਬਡਾਲੀ ਵੱਲੋਂ ਬਾਲੀਬਾਲ ਤੇ ਫੁੱਟਬਾਲ ਦੀਆਂ ਖੇਡਾਂ ਸ਼ੁਰੂ ਕਰਾਈਆਂ ਗਈਆਂ ਨੇ ਇਹ ਲੀਗ ਮੈਚ ਬਾਲੀਬਾਲ ਦੇ ਜਿਹੜੇ ਨੇ ਉਹ ਕੱਲ ਬਰਾਸਪਿੰਡ ਵੀ ਖੇਡ ਸ਼ੁਰੂ ਕਰਾ ਦਿੱਤੇ ਗਏ ਨੇ ਤੇ ਫੁੱਟਬਾਲ ਅੱਜ ਜਿ세 ਆਈਡੀ ਬੱਸੀ ਵਧਣਾ ਸ਼ੁਰੂ ਕਰਾਈ ਗਈ ਹੈ ਇਹ ਲੀਗ ਮੈਚ ਕਰੀਬ 1 ਮਹੀਨਾ ਚੱਲਣਗੇ ਤੇ ਜਿਹੜੇ ਫਸਟ ਉਹਨਾਂ ਦੀ ਟੀਮਾਂ ਨੂੰ ਬੱਜ ਬਨਾਮ ਦਿੱਤੇ ਜਾਣਗੇ ਉਹਨਾਂ ਦਾ ਹੌਸਲਾ ਵਜਾਈ ਕਿਤੇ ਜਾਓ ਜ਼ਿਲ੍ਹੇ ਦੇ ਲੈਵਲ ਦੇ ਬੱਚੇ ਭਾਗ ਲੈ ਰਹੇ ਨੇ ਜਾਂ ਫਿਰ ਬਾਹਰੋਂ ਵੀ ਆਏ ਆ ਹਾਂ ਜਿਹੜੀਆਂ ਇਹ ਪਿਆਰ ਟੀਮਾਂ ਨੇ ਜੀ ਜਿਹੜੀਆਂ ਪਿੰਡਾਂ ਦੇ ਵਿੱਚ ਨੌਜਵਾਨ ਨੇ ਜਿਹੜੀਆਂ ਆਲਰੇਡੀ ਟੀਮਾਂ ਤਿਆਰ ਨੇ ਜਿਹੜੀਆਂ ਅਕੈਡਮੀ ਨਾਲ ਜੁੜੀਆਂ ਹੋਈਆਂ ਨੇ ਜਾਂ ਕੋਈ ਵੀ ਮਰਜ਼ੀ ਮਦਾਕ ਟੀਮ ਇੱਥੇ ਸਾਡੇ ਕਮੇਟੀ ਬਣਾਈ ਗਈ ਹੈ ਪਹਿਲਾਂ ਸਬੜੀ ਪੱਧਰ ਤੇ ਉਹਨਾਂ ਕੋਲ ਅੱਗੇ ਆਪਣੀ ਨਾਮ ਲਿਖਾਉਂਦੇ ਨੇ ਤਾਂ ਉਹ ਟੀਮਾਂ ਦੇ ਆਪਸੀ ਮੁਕਾਬਲੇ ਕਰਾਇਆ ਜਾਂਦੇ ਨੇ ਪਹਿਲਾਂ ਅਸੀਂ ਬਲਾਕ ਪੱਧਰ ਤੇ ਆਪਣੇ ਸਰਕਲ ਪੱਧਰ ਤੇ ਟੀਮਾਂ ਫਸਟ ਕੱਢਾਂਗੇ ਇਸ ਬਾਦ ਵਿੱਚ ਉਹਨਾਂ ਦੀ ਦੂਜੇ ਬਲਾਕਾਂ ਦੀ ਫਰਸਟ ਵਾਲੀਆਂ ਟੀਮਾਂ ਨਾਲ ਜਿਹੜਾ ਲੈਵਲ ਤੇ ਐਸਐਸਪੀ ਸਭ ਤੋਂ ਮੁਕਾਬਲੇ ਕਰਾਈ ਜਾਣਗੇ ਸਰ ਜਿੱਥੇ ਨੇ ਵਧੀਆ ਬਰਾਲੇ ਵੀ ਕਰਾਈ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ ਸ਼ਰਾਰਤੀ ਅਨਸਰਾਂ ਕੀ ਮੈਸੇਜ ਦੇਣਾ ਹੈ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਬਿਲਕੁਲ ਸਾਫ਼ ਹੈ ਸ਼ਰਾਰਤੀ ਅਨਸਰਾਂ ਲਈ ਇੱਥੇ ਕੋਈ ਜਗ੍ਹਾ ਨਹੀਂ ਸਮਾਜ ਚ ਪੂਰਾ ਸਮਾਜ ਸਾਡੇ ਨਾਲ ਹੈ ਤੇ ਉਹਨਾਂ ਤੇ ਉਹਨੂੰ ਸਖਤ ਕਾਰਵਾਈ ਕੀਤੀ ਜਾਊ ਜੇ ਕੋਈ ਐਦਾਂ ਦਾ ਕੰਮ ਕਰਦੋਂ ਚੱਕੂਗਾ ਜੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز